ਤਸਵੀਰਾਂ ਦੇ ਵਿੱਚ ਤੁਸੀਂ ਬੈਂਡ ਵਾਜਿਆਂ ਵਾਲਿਆਂ ਨੂੰ ਦੇਖ ਰਹੇ ਹੋ ਤੇ ਸੋਚਦੇ ਹੋਵੋਗੇ ਕਿ ਕਿਸੇ ਦੀ ਬਰਾਤ ਜਾ ਰਹੀ ਹੋਣੀ ਆ, ਪਰ ਨਹੀਂ, ਇਹ ਕਿਸੇ ਦੀ ਬਰਾਤ ਨਹੀਂ, ਇਹ ਮਸਲਾ ਹੀ ਕੁਝ ਹੋਰ ਹੈ। ਪੰਚਾਇਤੀ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਉਮੀਦਵਾਰਾਂ ਦੇ ਵੱਲੋਂ ਆਪਣੇ ਫਾਰਮ ਭਰੇ ਜਾ ਰਹੇ ਨੇ। ਜੇਕਰ ਗੱਲ ਲੁਧਿਆਣੇ ਦੀ ਕਰੀਏ ਤਾਂ ਲੁਧਿਆਣਾ ਬੀਡੀਪੀਓ ਦਫ਼ਤਰ ਦੇ ਵਿੱਚ ਵੀ ਉਮੀਦਵਾਰਾਂ ਦੇ ਵੱਲੋਂ ਫਾਰਮ ਭਰੇ ਜਾ ਰਹੇ ਸੀ, ਪਰ ਕੁਝ ਲੋਕਾਂ ਦੇ ਵਿੱਚ ਰੋਸ ਵੀ ਵੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੇ ਦਾਅਵੇਦਾਰਾਂ ਨੂੰ ਹੀ ਐਨਓਸੀ ਦਿੱਤੀ ਜਾ ਰਹੀ ਹੈ ਅਤੇ ਇਸ ਤੋਂ ਇਲਾਵਾ ਜੋ ਵੀ ਹੋਰ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਉਸ ਨੂੰ ਐਨਓਸੀ ਨਹੀਂ ਦਿੱਤੀਆਂ ਜਾ ਰਹੀਆਂ, ਜਿਹਦੇ ਰੋਸ ਵਜੋਂ ਟੀਟੂ ਬਾਣੀਆਂ ਬੀਡੀਪੀਓ ਦਫ਼ਤਰ ਦੇ ਬਾਹਰ ਪਹੁੰਚੇ ਤੇ ਅਨੋਖੇ ਢੰਗ ਦੇ ਨਾਲ ਬੈਂਡ ਵਜਾ ਕੇ ਪ੍ਰਦਰਸ਼ਨ ਕੀਤਾ।
ਬਾਣੀ ਗੁਲਦਸਤਾ ਲੈ ਕੇ ਆਇਆ ਵਾ bhagwant maan ਵਾਸਤੇ ਤੇ ਹਾਰ ਲੈ ਕੇ ਆਇਆ ਵਾ ਬੀਡੀਓ ਵਾਸਤੇ, ਭਾਈ ਬਾਜ ਬਾਜੇ ਲੈ ਕੇ ਆਇਆ ਵਾ। ਐ ਲੱਗਦਾ ਜਿਵੇਂ ਅੱਜ ਬੀਡੀਓ ਦਾ ਵਿਆਹ ਹੋਵੇ, ਵਿਆਹ 'ਚ ਇੰਨੇ ਬਾਜੇ ਨਹੀਂ ਵੱਜੇ ਹੋਣੇ ਜਿੰਨੇ ਅੱਜ ਟੀਟੂ ਬਾਣੀ ਨੇ ਵਜਾਤੇ ਆ। ਸਾਡੀ ਤਾਂ ਇੱਕ ਹੀ ਬੇਨਤੀ ਆ, ਦੇਖੋ ਕੋਈ ਸਰਪੰਚ ਹੋਇਆ ਭਾਈਚਾਰਾ ਬਣਾ ਕੇ ਰੱਖੋ। ਜਿੱਥੇ ਕਈਆਂ ਨੇ ਚੁਣ ਲਏ ਚੁਣ ਲਏ, ਜਿੱਥੇ ਤੇ ਨਹੀਂ ਸਹਿਮਤੀ ਬਣੀ ਉੱਥੇ ਮੁੱਛ ਦਾ ਸਵਾਲ ਵੀ ਹੋ ਜਾਂਦਾ ਵਗਰਾ। ਸਰਪੰਚੀ ਆਪਣੇ ਗਾਣੇ ਵਧੀਆ ਵਧੀਆ ਸੁਣੇ ਆ, ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ, ਇਹਨਾਂ ਦੀ ਇੱਜ਼ਤ ਨੂੰ ਬਣੇ ਸੀ ਆਹ। ਤੇ ਹੁਣ ਸਾਰੇ ਸਰਪੰਚ ਵਧੀਆ ਇੱਥੇ ਸਰਪੰਚ ਨੇ ਕਿਹੜਾ ਆਏ ਆ, ਲਲਕਾਰੇ ਮਾਰਦੇ ਆ, ਪਰ ਦੇਖੋ ਦੋ ਤਿੰਨ ਦਿਨ ਰਹਿ ਗਏ ਯਾਨੀ ਫਾਰਮ ਭਰਨ ਵਿੱਚ, ਤੇ ਅੱਜ ਤੱਕ ਇਹਨਾਂ ਨੂੰ ਕਾਗਜ਼ ਪੱਤਰ ਕੋਈ ਨਹੀਂ ਇਹਨਾਂ ਨੂੰ ਦੇ ਰਿਹਾ, ਇਹਨੂੰ ਨਹੀਂ ਦੇ ਰਿਹਾ ਇੱਥੇ। ਅਗਰ ਇੱਥੇ ਜੰਗਲ ਰਾਜ ਬਣਿਆ ਹੋਇਆ, ਇੱਥੇ ਜੰਗਲ ਰਾਜ ਕਰਾ। ਟੀਟੂ ਬਾਣੀਆ ਲੋਕਾਂ ਵਾਸਤੇ ਲੜਦਾ ਰਿਹਾ ਵਾ, ਲੋਕਾਂ ਵਾਸਤੇ ਲੜੂਗਾ ਅਗਰ। ਹਾਂ, ਸਹੀ ਨਹੀਂ ਸਮਾਂ ਬਾਈ ਕਰਾ ਮਿਲਿਆ ਕੀ ਅਗਰਾ।
ਸਮਾਂ ਘੱਟ ਮਿਲਿਆ ਵਾ,
ਇਹਨਾਂ ਦੀ ਇਹਨਾਂ ਨੇ ਟੈਨਸ਼ਨ ਵਿੱਚ ਇਹਨਾਂ ਦੀ ਮੁੱਛਾਂ ਨੀਵੀਆਂ ਹੋ ਜਾਂਦੀਆਂ ਨੇ ਸਰਪੰਚਾਂ ਦੀਆਂ। ਹਲੋ ਹਾਂ ਫਿਰ ਆ ਫਿਰ ਦੇਖੋ ਜੀ, ਗੁੰਡਾਗਰਦੀ ਦੇਖੀ ਸੀਗੀ, ਪਹਿਲਾਂ ਵੀ ਪਾਰਟੀਆਂ ਕਰਦੀ ਹੁੰਦੀ ਸੀਗੀਆਂ, ਇੰਨਾ ਧੱਕਾ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਜੰਗਲ ਰਾਜ ਬਣ ਗਿਆ ਪੂਰਾ ਅਗਰਾ। ਅਸੀਂ ਤਾਂ ਕਹਿੰਦੇ ਆ bhagwant maan ਜੀ ਤੁਹਾਡੀ ਅਸੀਂ ਇੱਜ਼ਤ ਕਰਦੇ ਆ, ਚੋਣਾਂ ਲੜਨ ਦਾ ਅਧਿਕਾਰ ਦਿੱਤਾ ਜਾਵੇ, ਕਿਉਂਕਿ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਚੋਣਾਂ ਲੜਨ ਦਾ ਅਧਿਕਾਰ ਦਿੱਤਾ ਵਾ ਬਾਈ ਜੀ, ਸਾਨੂੰ ਦਿੱਤਾ ਵਾ, ਹਰੇਕ ਨੂੰ ਦਿੱਤਾ, ਅਮੀਰ ਨੂੰ ਦਿੱਤਾ, ਗਰੀਬ ਨੂੰ ਦਿੱਤਾ। ਚਾਹੇ ਵੀਡੀਓ ਸਾਹਿਬ ਤੁਸੀਂ ਵੀ ਚੋਣ ਲੜ ਲਓ, ਮੈਦਾਨ ਦੇ ਵਿੱਚ ਆ ਜਾਓ, ਤੁਹਾਨੂੰ ਵੀ ਐਨਓਸੀ ਆਪਦੀ ਵੀ ਲੈ ਲਓ, ਲੇਕਿਨ ਰੋਕ ਕੋਈ ਨਹੀਂ ਇੱਥੇ। ਰੋਕ ਕਾਹਦੀ ਹੋਈ ਇੱਥੇ? ਆਹੀ ਆ ਵੀ ਸਾਡੇ ਸਰਪੰਚ ਬਣਨ, ਬਣਨੇ ਇਹਨਾਂ ਦਾ ਇੱਕ ਨਹੀਂ ਇਹ, ਇਹਨਾਂ ਦਾ ਸਰਪੰਚ ਕੋਈ ਬਣਨਾ, ਸਰਪੰਚ ਇੱਕ ਨਹੀਂ ਬਣਨਾ। ਅੱਜ ਬਾਹਰ ਨਹੀਂ ਨਿਕਲਦੇ ਵੀਡੀਓ ਸਾਹਿਬ ਗੁਲਦਸਤਾ ਲੈਣ ਨੂੰ ਤਿਆਰ ਨਹੀਂ ਆ, ਲੋਕੀ ਗੁਲਦਸਤੇ ਦੀ ਵੇਟ ਕਰਦੇ ਆ, ਆ ਗੁਲਦਸਤਾ ਲੈਣੇ ਆ, ਇਹਨੂੰ ਕੁਛ ਵੀ ਨਹੀਂ ਮਿਲ ਰਿਹਾ ਬਾਈ ਕਰਾ, ਕੁਛ ਵੀ ਨਹੀਂ ਮਿਲ ਰਿਹਾ। ਅੱਜ ਮੈਂ ਅੱਜ ਸਰਕਾਰ ਨੂੰ ਜਗਾਉਣ ਵਾਸਤੇ।
ਉੱਥੇ ਮੌਕੇ ਤੇ ਪਹੁੰਚੇ ਅਧਿਕਾਰੀਆਂ ਦਾ ਕੀ ਕਹਿਣਾ, ਜ਼ਰਾ ਉਹ ਵੀ ਸੁਣ ਲਓ।
ਸਰਕਾਰੀ ਦਫ਼ਤਰ ਤੇ ਜੋ ਵੀ ਇਹਨਾਂ ਦੀਆਂ ਮੰਗਾਂ, ਅਸੀਂ ਗੱਲ ਕਰਾਂਗੇ ਅੱਗੇ ਅੰਦਰ ਬੀਡੀਪੀਓ ਸਾਹਿਬ ਨਾਲ। ਜੋ ਵੀ ਹੈ ਜੋ ਗੱਲ ਕਰਾਂਗੇ, ਜੇ ਤਾਂ ਜੇ ਨਹੀਂ ਹੁੰਦੀਆਂ ਜਾਂ ਇਹ ਜੇ ਮਾਹੌਲ ਖਰਾਬ ਕਰਾਂਗੇ, ਇਸ ਹਿਸਾਬ ਨਾਲ
ਜੋ ਸੁਣਦੇ ਨਹੀਂ, ਹੁਣ ਸਰਕਾਰੀ ਬੈਂਡ ਬਾਜੀ ਲੈ ਕੇ ਆਊ।
ਤੇ ਲੱਗਦਾ ਕਿ ਅ, ਸਰਕਾਰੀ ਦਫ਼ਤਰ ਦੇ ਵਿੱਚ ਇਸ ਤਰੀਕੇ ਨਾਲ ਬੈਂਡ ਵਾਜੇ ਵਜਾਉਣਾ ਵਾਜਬ ਹੈ?
ਕਾਰਵਾਈ। ਨਹੀਂ ਨਹੀਂ ਵਾਜਬ ਨਹੀਂ ਹੈ ਬਿਲਕੁਲ।
ਤੇ ਸਰ, ਇੱਕ ਤੁਹਾਨੂੰ ਬੁੱਕਾ ਵੀ ਤੁਹਾਨੂੰ ਬੁੱਕਾ ਵੀ ਦਿੱਤਾ ਗਿਆ, ਹਾਰ ਵੀ ਪਾਇਆ ਗਿਆ, ਤੁਹਾਡਾ ਵੀ ਸਤਿਕਾਰ ਕੀਤਾ।
ਕੋਡ ਆਫ ਕੰਡਕਟ ਲੱਗਿਆ ਹੈ ਤਾਂ ਇਹ ਤਾਂ ਬਿਲਕੁਲ ਵਾਜਬ ਨਹੀਂ ਹੈ। ਇਹ ਤਾਂ ਇਹਨਾਂ ਦੀ ਹੈ ਜੀ, ਵੀ ਅਸੀਂ ਤਾਂ ਲੈਂਦੇ ਨਹੀਂ ਇਹਨਾਂ ਤੋਂ ਬੁੱਕਾ ਜੀ ਕੋਈ। ਹਾਂਜੀ।
ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਜਦੋਂ ਟੀਟੂ ਬਾਣੀਆ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ ਹੋਵੇ। ਅਜਿਹੇ ਪ੍ਰਦਰਸ਼ਨ ਪਹਿਲਾਂ ਵੀ ਬਹੁਤ ਵਾਰ ਕਰ ਚੁੱਕੇ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।